Nawanshahr Doaba YouTube channel ਤੁਹਾਨੂੰ ਪਲ ਪਲ ਦੀ ਜਿਹੜੀ ਆ ਖਬਰ ਆ ਉਹ ਦਿੰਦੇ ਹੈਗੇ ਆ। ਔਰ ਅੱਜ ਦੀ ਖਬਰ ਤਾਂ ਸਾਰੇ ਚਰਚਾ ਦਾ ਵਿਸ਼ਾ ਬਣੀ ਹੋਈ ਹੈਗੀ ਆ ਔਰ ਤੁਸੀਂ ਦੇਖ ਵੀ ਪਾ ਰਹੇ ਹੋ, ਵੱਖੋ ਵੱਖ ਚੈਨਲਾਂ ਤੇ ਵੀ ਦੇਖ ਦੇਖ ਪਾ ਰਹੇ ਹੋ। ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੂੰ ਤਨਖਾਹ ਵਜੋਂ ਸੇਵਾ ਲਗਾਈ ਗਈ ਹੈ, ਜਦੋਂ ਸੇਵਾ ਲਗਾਈ ਗਈ ਆ ਉਸ ਵਕਤ ਵੀ ਵੱਖੋ ਵੱਖ ਕਈਆਂ ਨੇ ਕਿਹਾ ਵੀ ਇਸ ਇਸ ਤਰ੍ਹਾਂ ਨਹੀਂ ਸੀ ਲਗਾਉਣੀ ਚਾਹੀਦੀ, ਉਸ ਤਰ੍ਹਾਂ ਲਗਾਉਣੀ ਚਾਹੀਦੀ ਸੀਗੀ। ਕਈਆਂ ਨੇ ਚੰਗਾ ਕਿਹਾ, ਕਈਆਂ ਨੇ ਮਾੜਾ ਕਿਹਾ, ਪਰ ਇਹ ਧਾਰਮਿਕ ਸਜ਼ਾ ਲਗਾਈ ਗਈ ਹੈ। ਸੁਖਬੀਰ ਸਿੰਘ ਬਾਦਲ ਇਹ ਸੇਵਾ ਕਰ ਰਹੇ ਨੇ, ਪਰ ਅੱਜ ਉਸੇ ਵਕਤ ਖਬਰਾਂ ਦਾ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ ਕਿਉਂਕਿ ਸੋਸ਼ਲ ਮੀਡੀਆ ਇੰਨਾ ਤੇਜ਼ ਹੈਗਾ, ਠੀਕ ਹੈ ਜੀ। ਪਰ ਅੱਜ ਜੋ ਗੋਲੀ ਚੱਲੀ ਉਸ ਵਕਤ ਸੁਖਬੀਰ ਸਿੰਘ ਬਾਦਲ ਕੁਰਸੀ ਤੇ ਬੈਠ ਕੇ ਜੋ ਸੇਵਾ ਉਹਨਾਂ ਨੂੰ ਲੱਗੀ ਆ, ਅੱਜ ਦੂਸਰਾ ਦਿਨ ਸੀ, ਉਹ ਸੇਵਾ ਨਿਭਾ ਰਹੇ ਸੀ। ਤੇ ਸੋਸ਼ਲ ਮੀਡੀਆ ਤੁਸੀਂ ਦੇਖ ਲਓ, ਉਹਨਾਂ ਦੇ ਮੁਤਾਬਕ ਅਸੀਂ ਜੋ ਵੀ ਅੱਜ ਇੰਨੀ ਗੱਲ ਕਰ ਰਹੇ ਹਾਂ, ਜੋ ਸੋਸ਼ਲ ਮੀਡੀਆ ਅਸੀਂ ਕਾਫੀ ਫਰੋਲਿਆ, ਉਹਦੇ ਮੁਤਾਬਕ ਇਹ ਗੱਲਬਾਤ ਕਰ ਰਹੇ ਹਾਂ। ਸੋਸ਼ਲ ਮੀਡੀਆ ਦੇ ਵਿੱਚ ਜੋ ਜੋ ਕੁਝ ਕਿਹਾ ਗਿਆ, ਵੱਖੋ ਵੱਖ ਬੰਦਿਆਂ ਵੱਲੋਂ ਕਿਹਾ ਗਿਆ, ਵੱਖੋ ਵੱਖ ਲੀਡਰਾਂ ਵੱਲੋਂ ਕਿਹਾ ਗਿਆ, ਉਹਨਾਂ ਦੇ ਵਿਚਾਰਾਂ ਦੇ ਮੁਤਾਬਕ ਹੀ ਅਸੀਂ ਜਿਹੜੀ ਆ ਆਹ ਗੱਲ ਕਰ ਰਹੇ ਹੈਗੇ ਹਾਂ। ਤੇ ਕਿਹਾ ਗਿਆ ਕਿ ਨਰੈਣ ਸਿੰਘ ਚੌੜਾ, ਜੋ ਕਿ ਵੱਖੋ ਵੱਖ ਮਤਲਬ ਸੋਸ਼ਲ ਮੀਡੀਆ ਤੇ ਬਿਆਨ ਆ ਰਹੇ ਆ, ਉਹਨਾਂ ਦੇ ਮੁਤਾਬਕ ਨਰੈਣ ਸਿੰਘ ਚੌੜਾ ਪਹਿਲਾਂ ਉਹ ਉਹਨਾਂ ਨੇ ਚਰਨ ਗੰਗਾ ਵਿੱਚ ਪੈਰ ਧੋਤੇ ਤੇ ਫਿਰ ਫਾਇਰ ਕੀਤਾ ਤੇ ਮੌਕੇ ਤੇ ਹੀ ਜੋ ਪੰਜਾਬ ਪੁਲਿਸ ਸੀ ਔਰ ਖੁਦ ਉੱਥੇ ਦੀ ਜੋ ਸੁਰੱਖਿਆ ਹੈਗੇ ਆ, ਜੋ ਸੁਰੱਖਿਆ ਕਰਮਚਾਰੀ ਮੌਜੂਦ ਆ, ਉਹਨਾਂ ਵੱਲੋਂ ਇੱਕ ਜਣੇ ਨੇ ਹੱਥ ਫੜ ਲਿਆ ਜਦੋਂ ਉਹ ਫਾਇਰ ਕਰ ਰਹੇ ਸੀ, ਚੌੜਾ, ਨਰੈਣ ਚੌੜਾ, ਜਿਨ੍ਹਾਂ ਨੇ ਫਾਇਰ ਸੁਖਬੀਰ ਬਾਦਲ ਦੇ ਉੱਪਰ ਕੀਤਾ, ਤਾਂ ਹੱਥ ਫੜ ਲਿਆ ਤੇ ਜਿਹੜੀ ਉਹ ਗੋਲੀ ਸੀਗੀ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਘੰਟਾ ਘਰ ਵਾਲੀ ਸਾਈਡ ਨੂੰ ਗਈ ਤੇ ਉੱਪਰ ਲੱਗਦੀ ਆ, ਜਿਸ ਕਰਕੇ ਬਚਾਅ ਹੋ ਗਿਆ। ਅੱਜ ਸੁਖਬੀਰ ਸਿੰਘ ਬਾਦਲ ਦਾ ਦੂਜਾ ਦਿਨ ਆ, ਇਹ ਸਾਰੇ ਜਾਣਦੇ ਆ। ਸੁਖਬੀਰ ਸਿੰਘ ਬਾਦਲ ਪਹਿਲਾਂ ਹੈ, ਉਹਨਾਂ ਦੇ ਪਹਿਲਾਂ ਹੀ ਸੱਟ ਲੱਗੀ ਹੋਈ ਆ, ਪਹਿਲਾਂ ਸੱਟ ਲੱਗੀ ਹੋਈ ਉਹਨਾਂ ਦੇ, ਜਿਸ ਕਰਕੇ ਉਹ ਵੀਲ ਚੇਅਰ ਦੇ ਉੱਪਰ ਬੈਠੇ ਹੋਏ ਸੀ। ਤੇ ਇਸ ਮੌਕੇ ਦੇ ਉੱਪਰ ਉਹਨਾਂ ਦੇ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਵੀ ਪਹੁੰਚੇ ਔਰ ਵੱਖੋ ਵੱਖੀਆਂ ਜਥੇਬੰਦੀਆਂ ਵੀ ਪਹੁੰਚੀਆਂ, ਕਿਉਂਕਿ ਇਹ ਖਬਰ ਇਸ ਤਰ੍ਹਾਂ ਦੀ ਸੀ, ਕਿਉਂਕਿ ਜੇ ਤਾਂ ਕਿਤੇ ਹੋਰ ਹੁੰਦੇ ਤਾਂ ਉਹ ਗੱਲ ਹੋਰ ਹੋਣੀ ਸੀ, ਕਿਉਂਕਿ ਇਹ ਧਾਰਮਿਕ ਸਜ਼ਾ ਨਿਵਾਰ ਜਿਹੜੀ ਲੱਗੀ ਹੋਈ ਆ ਉਹ ਕਰ ਰਹੇ ਸੀਗੇ। ਇਸ ਮੌਕੇ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਤ ਸਿੰਘ ਭਗਵੰਤ ਮਾਨ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਡੇ ਆ, ਸਰਦਾਰ ਭਗਵੰਤ ਮਾਨ ਵੱਲੋਂ ਵੀ ਇਸ ਹਮਲੇ ਦੀ ਨਿਖੇਧੀ ਕੀਤੀ ਗਈ ਆ ਤੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੀ ਕਿਹਾ ਗਿਆ ਕਿ ਇਹ ਘਟਨਾ ਨਿੰਦਣਯੋਗ ਹੈਗੀ ਆ। ਤੇ ਇਸ ਘਟਨਾ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਪੰਜਾਬ ਦੀ ਜਿਹੜੀ ਪੁਲਿਸ ਹੈਗੀ ਆ, ਉਹਨਾਂ ਨੇ ਜਿਹੜਾ ਆ ਕਿ ਕਾਬੂ ਪਾਇਆ, ਨਹੀਂ ਤੇ ਕੁਝ ਵੀ ਹੋ ਸਕਦਾ ਸੀਗਾ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਹਦੀ ਜਿਹੜੀ ਜਾਂਚ ਆ ਬਹੁਤ ਗਹਿਰਾਈ ਨਾਲ ਕੀਤੀ ਜਾਵੇਗੀ, ਤਾਂ ਜੋ ਪੰਜਾਬ ਨੂੰ ਬਦਨਾਮ ਕਰਨ ਵਾਲੇ ਜਿਹੜੇ ਆ ਉਹਨਾਂ ਦਾ ਚਿਹਰਾ ਨੰਗਾ ਹੋ ਸਕੇ ਤੇ ਪੰਜਾਬ ਨੂੰ ਬਦਨਾਮ ਕਰਨ ਵਾਲੇ ਕਦੀ ਕਾਮਯਾਬ ਨਹੀਂ ਹੋਣਗੇ। ਇਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦਾ ਕਹਿਣਾ ਆ। ਉਹਨਾਂ ਨੇ ਇਸ ਮੌਕੇ ਤੇ ਇਹ ਵੀ ਕਿਹਾ ਕਿ ਇੱਕ ਸੌ ਪਝੱਤਰ ਜਵਾਨ ਲਗਾਏ ਹੋਏ ਆ, ਪਰ ਉਹਨਾਂ ਨੇ ਇਹ ਵੀ ਨਾਲ ਕਹਿ ਦਿੱਤਾ ਕਿ ਇਹ ਗੁਰੂ ਘਰ ਗੁਰੂ ਘਰ ਗੁਰੂ ਦੇ ਦਰ ਤੇ ਅਜਿਹਾ ਨਹੀਂ ਹੋਣਾ ਚਾਹੀਦਾ ਸੀ। ਦੂਸਰੇ ਪਾਸੇ ਬਿਕਰਮ ਸਿੰਘ ਮਜੀਠੀਆ ਵੱਲੋਂ ਸਰਕਾਰ ਤੇ ਸਵਾਲ ਚੁੱਕ ਦਿੱਤੇ ਗਏ ਨੇ ਤੇ ਕਿਹਾ ਲੋਕ ਤਨਖਾਹੀਏ ਨੂੰ ਜਿੱਦਾਂ ਮਰਜ਼ੀ ਦੇਖਣ। ਸਰਕਾਰ ਤੇ ਜਿਹੜੇ ਸਵਾਲ ਚੁੱਕੇ ਆ ਉਹ ਤੁਸੀਂ ਸੋਸ਼ਲ ਮੀਡੀਆ ਤੇ ਚੱਲ ਰਹੇ ਆ, ਦੇਖ ਸਕਦੇ ਆ। ਤੇ ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਲੋਕ ਤਨਖਾਹੀਏ ਨੂੰ ਜਿਸ ਤਰ੍ਹਾਂ ਦੀ ਮਰਜ਼ੀ ਦੇਖਣ, ਉਹ ਆਪਣੀ ਉਹਨਾਂ ਦੀ ਸੋਚ ਆ, ਜਿਸ ਤਰ੍ਹਾਂ ਮਰਜ਼ੀ ਦੇਖੀ ਜਾਣ, ਜੋ ਮਰਜ਼ੀ ਸੋਚੀ ਜਾਣ, ਪਰ ਇਹ ਗੁਰੂ ਘਰ ਦੀ ਸੇਵਾ ਨਿਭਾ ਰਹੇ ਸੀ। ਕਿਹਾ ਜੋ ਮਜੀਠੀਆ ਸਾਹਿਬ ਵੱਲੋਂ ਕਿ ਸ਼੍ਰੀ ਦਰਬਾਰ ਸਾਹਿਬ ਤੇ ਇਹ ਅਟੈਕ ਹੋਇਆ ਇੱਕ ਕਿਸਮ ਦਾ, ਕਿਉਂਕਿ ਉਹ ਤੇ ਸੇਵਾ ਨਿਭਾ ਰਹੇ ਸੀ, ਸੇਵਾ ਨਿਭਾਉਣ ਵਾਲੇ ਤੇ ਅਟੈਕ ਕਿਉਂ ਕੀਤਾ ਗਿਆ? ਤੇ ਉਹ ਦਰਬਾਰ ਸਾਹਿਬ ਦੀ ਸੇਵਾ ਨਿਭਾ ਨਿਭਾ ਰਹੇ ਸੀ ਤੇ ਇਹ ਅਟੈਕ ਜੋ ਮਜੀਠੀਆ ਸਾਹਿਬ ਦਾ ਕਹਿਣਾ ਆ ਕਿ ਇਹ ਤੇ ਦਰਬਾਰ ਸਾਹਿਬ ਤੇ ਇੱਕ ਕਿਸਮ ਦਾ ਅਟੈਕ ਕੀਤਾ ਗਿਆ। ਉਹਨੇ ਕਿਹਾ ਖੈਰ ਕਈ ਲੋਕ, ਖੈਰ ਜੋ ਦੇਖੋ ਬਹੁਤ ਸਾਰੇ ਤੁਸੀਂ ਸੋਸ਼ਲ ਮੀਡੀਆ ਦੇਖ ਲਓ ਕਿ ਜਦੋਂ ਗੱਲ ਚੱਲਦੀ ਆ ਤੇ ਉਹਦੇ ਵਿੱਚ ਬਿਆਨ ਕਈਆਂ ਦੇ ਕੋਈ ਆਉਂਦੇ ਆ, ਕੋਈ ਬਿਆਨ ਕੋਈ ਦਿੰਦਾ, ਕੋਈ ਬਿਆਨ ਨੂੰ ਕਿਸੇ ਤਰ੍ਹਾਂ ਦੇ ਰਿਹਾ, ਕੋਈ ਚੰਗਾ ਕਹਿ ਰਿਹਾ, ਕੋਈ ਮਾੜਾ ਕਹਿ ਰਿਹਾ ਆ। ਵੈਸੇ ਇਹ ਆਪੋ ਆਪਣੀ ਸੋਚ ਹੁੰਦੀ ਆ, ਕਿਸੇ ਦੀ ਸੋਚ ਦੇ ਉੱਪਰ ਤੇ ਕੋਈ ਕੁਝ ਨਹੀਂ ਕਰ ਸਕਦਾ ਹੈਗਾ। ਪਰ ਇੱਕ ਗੱਲ ਜ਼ਰੂਰ ਹੈਗੀ ਆ, ਜੇਕਰ ਮੌਕੇ ਦੇ ਉੱਪਰ ਸੋਚੋ, ਜੇਕਰ ਮੌਕੇ ਦੇ ਉੱਪਰ ਉਹ ਵਿਅਕਤੀ ਉਸ ਦਾ ਹੱਥ ਨਾ ਫੜਦਾ ਹਮਲਾ ਕਰਨ ਵਾਲੇ ਦਾ ਤੇ ਗੋਲੀ ਚੱਲ ਜਾਂਦੀ ਤੇ ਰੱਬ ਨਾ ਕਰੇ ਕੁਝ ਹੋ ਜਾਂਦਾ, ਤਾਂ ਜਿਹੜੇ ਕਹਿ ਰਹੇ ਕਿ ਇਹ ਡਰਾਮਾ ਕਰਾ ਰਿਹਾ, ਤਾਂ ਫਿਰ ਉਹਨਾਂ ਦਾ ਕੀ ਜਵਾਬ ਹੋਣਾ ਸੀ?
ਸੋ ਮੇਰੇ ਕਹਿਣ ਦਾ ਮਤਲਬ ਇਹ ਆ, ਸਾਡਾ Nawanshahr Doaba ਇੱਕ ਜ਼ਿੰਮੇਵਾਰ ਚੈਨਲ ਆ ਕਿ ਹਰ ਚੀਜ਼ ਨੂੰ, ਹਰ ਗੱਲ ਨੂੰ, ਹਰ ਘਟਨਾ ਨੂੰ ਆਪਣੀ ਹੀ ਸੋਚ ਦੇ ਮੁਤਾਬਕ ਨਹੀਂ ਘੜਨਾ ਚਾਹੀਦਾ। ਮੰਨ ਲਓ ਕਿ ਅਸੀਂ ਕਿਸੇ ਦੇ ਖਿਲਾਫ ਹੈਗੇ ਹਾਂ, ਤਾਂ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਆਪਣੀ ਸੋਚ ਨੂੰ ਉਸ ਮੁਤਾਬਕ ਹੀ ਚਲਾਉਂਦੇ ਰਹੀਏ। ਘਟਨਾ ਆ, ਜਿਹੜੇ ਅਪਰਾਧਕ ਕਾਰਵਾਈਆਂ ਕਰਦੇ ਆ, ਉਹਨਾਂ ਦਾ ਕੀ ਮਕਸਦ ਹੁੰਦਾ, ਕੀ ਮੰਤਵ ਹੁੰਦਾ, ਇਹ ਤੇ ਉਹੀ ਜਾਣਨ। ਪਰ ਜਿਹੜੇ ਅਸੀਂ ਲੋਕਲ ਬੰਦੇ ਆ ਨਾ, ਸਾਨੂੰ ਜ਼ਰੂਰ ਥੋੜ੍ਹਾ ਜਿਹਾ ਸੋਚ ਲੈਣਾ ਚਾਹੀਦਾ ਆ। ਦੇਖੋ, ਪੰਜਾਬ ਦੇ ਮੁੱਖ ਮੰਤਰੀ ਜਦ ਸਰਦਾਰ ਭਗਵੰਤ ਮਾਨ ਸਾਹਿਬ ਨੇ ਕਹਿ ਦਿੱਤਾ ਕਿ ਇਹਦੀ ਬਰੀਕੀ ਨਾਲ ਜਾਂਚ ਹੋ ਜਾਵੇਗੀ। ਹੁਣ ਭਗਵੰਤ ਮਾਨ ਸਾਹਿਬ ਤੇ ਬਾਦਲ ਸਾਹਿਬ ਦੇ ਬੰਦੇ ਨਹੀਂ ਨਾ ਹੈਗੇ, ਉਹ ਤੇ ਆਮ ਆਦਮੀ ਪਾਰਟੀ ਦੇ ਹੈਗੇ ਆ। ਉਹ ਇਸ ਦੀ ਜਾਂਚ ਕਰਨਗੇ ਬਰੀਕੀ ਨਾਲ। ਜਦ ਤੱਕ ਇਹਦੀ ਜਾਂਚ ਨਹੀਂ ਹੋ ਜਾਂਦੀ ਹੈਗੀ, ਪਤਾ ਨਹੀਂ ਲੱਗ ਜਾਂਦਾ ਕਿ ਕੀ ਹੋਇਆ, ਕਾਰਨ ਕੀ ਹੈਗੇ ਆ, ਇਹਦੇ ਪਿੱਛੇ ਕੀ ਆ, ਤਦ ਤੱਕ ਸਾਨੂੰ ਆਮ ਬੰ ਜਿਹੜੇ ਅਸੀਂ ਆਮ, ਮੈਂ ਵੀ ਇੱਕ ਆਮ ਵਿਅਕਤੀ ਹਾਂ, ਸਾਨੂੰ ਆਪਣੀਆਂ ਮਨ ਘੜਤ ਟਿੱਪਣੀਆਂ ਜਿਹੜੀਆਂ ਆ ਉਹ ਤੋਂ ਗੁਰੇਜ਼ ਕਰ ਲੈਣਾ ਚਾਹੀਦਾ ਆ। ਕਿਉਂਕਿ ਕਈ ਵਾਰ ਅਸੀਂ ਮਨ ਘੜਤ ਜਿਹੜੀਆਂ ਟਿੱਪਣੀਆਂ ਲਗਾਉਂਦੇ ਹਾਂ ਜਾਂ ਕਰਦੇ ਹਾਂ, ਉਹ ਚਾਹੇ ਕਿਸ ਕੋਈ ਵੀ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ, ਕੁਝ ਵੀ ਹੋਵੇ, ਤੇ ਕਈ ਵਾਰ ਜਿਹੜੇ ਉਹ ਜਦੋਂ ਪਬਲਿਕ ਵਿੱਚ ਗੱਲ ਜਾਂਦੀ ਹੈਗੀ ਤਾਂ ਉਹਦੇ ਸਿੱਟੇ ਕੁਝ ਹੋਰ ਹੋਣੇ ਸ਼ੁਰੂ ਹੋ ਜਾਂਦੇ ਹੈਗੇ ਆ। ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਸਾਰੇ ਲੋਕੀ ਚੈਨਲ ਦੇਖਦੇ ਹੈਗੇ ਆ, ਸੋਸ਼ਲ ਮੀਡੀਆ ਹੈਵੀ ਆ ਇਸ ਵੇਲੇ, ਠੀਕ ਹੈ ਨਾ। ਪਰ ਸਾਡੀ ਜਦੋਂ ਇਹ ਖਬਰ ਚੱਲੀ ਆਈ, ਸਾਡੇ ਕੋਲ ਉਸੇ ਵਕਤ ਖਬਰਾਂ ਆ ਗਈਆਂ ਸੀ ਤੇ ਅਸੀਂ ਉਸੇ ਵਕਤ ਜਿਹੜੀਆਂ ਲਾਈਵ ਚਲਾ ਦਿੱਤੀਆਂ ਸੀਗੀਆਂ। ਸਾਡੇ Nawanshahr Doaba YouTube channel ਦੇ ਉੱਪਰ ਇਸੇ ਤੇ ਚੱਲੀ ਹੈਗੀ ਆ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਜਾਂਚ ਦਾ ਵਿਸ਼ਾ ਆ, ਪਰ ਇੱਕ ਗੱਲ ਨਾਲ ਮੈਂ ਜ਼ਰੂਰ ਪੰਜਾਬ ਸਰਕਾਰ ਨੂੰ ਵੀ ਕਹਾਂਗਾ ਕਿ ਜਾਂਚ ਅੱਗੇ ਜਾਂਚ ਤੁਸੀਂ ਦੇਖੀ ਆ ਕਿ ਜਾਂਚ ਜਿਹੜੀ ਹੁੰਦੀ ਆ ਕਈ ਕਈ ਸਾਲ ਲੱਗ ਜਾਂਦੇ ਆ, ਤਦ ਤੱਕ ਸਰਕਾਰਾਂ ਬਦਲ ਜਾਂਦੀਆਂ ਆ, ਫਿਰ ਅਗਲੀਆਂ ਸਰਕਾਰਾਂ ਫਾਈਲਾਂ ਖੋਲ੍ਹ ਲੈਂਦੀਆਂ, ਫਿਰ ਅਗਲੀਆਂ ਖੋਲ੍ਹ ਲੈਂਦੀਆਂ, ਬੜੀ ਦੇਰੀ ਹੋ ਜਾਂਦੀ ਆ। ਕੋਈ ਵੀ ਜਿਹੜੀ ਜਾਂਚ ਹੋਵੇ ਉਹ ਸਮਾਂ ਵੱਧ ਹੋਵੇ, ਸਮਾਂ ਵੱਧ ਜਾਂਚ ਕੀਤੀ ਜਾਣੀ ਚਾਹੀਦੀ ਆ, ਉਹ ਸਮਾਂ ਵੱਧ ਹੀ ਉਸ 'ਤੇ ਸੁਣਵਾਈ ਹੋਣੀ ਚਾਹੀਦੀ ਹੈਗੀ ਆ। ਕਿਉਂਕਿ ਜਦੋਂ ਜਾਂਚ ਵਿੱਚ ਦੇਰੀ ਹੋ ਜਾਂਦੀ ਆ ਤੇ ਲੋਕਾਂ ਦੇ ਵਿਚਾਰ ਵੀ ਬਦਲਣੇ ਸ਼ੁਰੂ ਹੋ ਜਾਂਦੇ ਹੈਗੇ ਆ। ਸੋ ਅਸੀਂ ਉਮੀਦ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਇਸ ਦੀ ਨਿਰਪੱਖ ਜਾਂਚ ਕੀਤੀ ਜਾਏਗੀ ਔਰ ਸੱਚ ਸਾਹਮਣੇ ਲਿਆਂਦਾ ਜਾਏਗਾ। ਪਰ ਸਾਨੂੰ ਆਪਣੇ ਕੋਲੋਂ ਲੋਕਲ ਜੋ ਅਸੀਂ ਬੰਦੇ ਹੈਗੇ ਆ, ਆਪਣੀ ਸੋਚ ਦੇ ਮੁਤਾਬਕ ਇਹੋ ਜਿਹੇ ਸਾਨੂੰ ਬਿਆਨਬਾਜ਼ੀਆਂ ਨਹੀਂ ਕਰਨੀਆਂ ਚਾਹੀਦੀਆਂ, ਕਮੈਂਟ ਨਹੀਂ ਕਰਨੇ ਚਾਹੀਦੇ, ਕਿਉਂਕਿ ਤੁਸੀਂ ਕਮੈਂਟ ਕਰਦੇ ਆ, ਜੇ ਮੰਨ ਲਓ ਅਸੀਂ ਕੋਈ ਗਲਤ ਕਮੈਂਟ ਕਰਦੇ ਤਾਂ ਦੂਆ ਬੰਦਾ ਉਸ ਨਾਲ ਸਹਿਮਤ ਨਹੀਂ ਹੁੰਦਾ, ਉਹ ਆਪਣੇ ਲੈਵਲ ਤੇ ਕਮੈਂਟ ਕਰਦਾ। ਫਿਰ ਅਸੀਂ ਕਮੈਂਟ ਕਰਨ ਵਾਲੇ ਜਿੰਨੇ ਆ ਨਾ, ਉਹ ਆਪਸ ਵਿੱਚ ਹੀ ਭਿੜੀ ਜਾਂਦੇ ਰਹਿੰਦੇ ਹੈਗੇ ਆ, ਉਹਨਾਂ ਦਾ ਆਪਸੀ ਵਿੱਚ ਹੀ ਕਰਦੇ ਰਹਿੰਦੇ। ਮੈਂ ਕਈ ਵਾਰ ਤਾਂ ਐਸਾ ਵੀ ਦੇਖਿਆ ਕਿ ਅੰਡਰਗਰਾਉਂਡ ਲੜਾਈਆਂ ਵੀ ਉਹਨਾਂ ਦੀਆਂ ਹੋ ਜਾਂਦੀਆਂ, ਉਹ ਕਮੈਂਟਾਂ ਨੂੰ ਲੈ ਕੇ ਹੋ ਜਾਂਦੀਆਂ ਹੈਗੀਆਂ। ਸੋ ਸਰਕਾਰ ਨੂੰ ਚਾਹੀਦਾ ਆ ਕਿ ਜਲਦੀ ਤੋਂ ਜਲਦੀ ਇਹਦੀ ਜਾਂਚ ਕੀਤੀ ਜਾਵੇ ਔਰ ਸੁਰੱਖਿਆ ਘੇਰਾ ਤਾਂ ਉਹ ਤੇ ਵਧੇਗਾ ਹੀ, ਸਾਰਿਆਂ ਦਾ ਵਧੇਗਾ, ਠੀਕ ਹੈ ਨਾ। ਵੈਸੇ ਜੋ ਇਹ ਘਟਨਾ ਹੋਈ ਹੈਗੀ ਆ, ਜੋ ਉਹ ਵੀ ਇੱਕ ਧਾਰਮਿਕ ਸਥਾਨ ਤੇ ਹੋਈ ਆ, ਇਹਦੀ ਤੇ ਸਾਰੇ ਨਿਖੇਧੀ ਕਰ ਰਹੇ ਹੈਗੇ ਆ, ਠੀਕ ਹੈ ਜੀ। ਤੇ ਹੁਣ ਹਰ ਇੱਕ ਦੀ ਆਪੋ ਆਪਣੀ ਸੋਚ ਹੋਵੇਗੀ, ਆਪੋ ਆਪਣੇ ਵਿਚਾਰ ਹੋਣਗੇ, ਪਰ ਥੋੜ੍ਹਾ ਵਕਤ ਸਰਕਾਰ ਨੂੰ ਵੀ ਦੇ ਦੇਣਾ ਚਾਹੀਦਾ ਕਿ ਉਸ ਦੀ ਜਾਂਚ ਦੇ ਦਾਇਰੇ ਵਿੱਚ ਕੀ ਆਉਂਦਾ ਆ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ। ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਜੋ ਮੌਕੇ ਦੀਆਂ ਤਸਵੀਰਾਂ ਆ ਉਹ ਤੁਹਾਨੂੰ ਅਸੀਂ ਦਿਖਾ ਰਹੇ ਹੈਗੇ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਇੱਕ ਗੱਲ ਮੈਂ ਤੁਹਾਨੂੰ ਕਹਿ ਦਿੰਦਾ ਆ, ਸਾਡਾ ਕਿਸੇ ਵੀ ਪੋਲੀਟੀਕਲ ਪਾਰਟੀ ਨਾਲ ਵਾਸਤਾ ਨਹੀਂ। ਅਸੀਂ ਤੇ ਵੋਟ ਵੀ ਚੁੱਪਚਾਪ ਜਾ ਕੇ ਪਾ ਦਈਦੀ ਆ, ਠੀਕ ਹੈ ਜੀ। ਪਰ ਦਰਸ਼ਕਾਂ ਦੇ ਫੋਨ ਆਏ ਕਿ ਤੁਸੀਂ ਥੋੜ੍ਹਾ ਜਿਹਾ ਇਹਦੇ ਉੱਪਰ ਵੀ ਗੱਲਬਾਤ ਕਰੋ। ਸੋ ਇਸ ਕਰਕੇ ਸਾਡਾ ਉਹ ਘਟਨਾ ਦੇ ਉੱਪਰ ਜੋ ਕੁਛ ਸੀਗਾ ਉਹ ਅਸੀਂ ਤੁਹਾਡੇ ਸਾਹਮਣੇ ਗੱਲ ਕੀਤੀ ਆ। ਤੇ ਵਿਚਾਰ ਜਿਹੜੇ ਹੈਗੇ ਆ ਉਹ ਤੁਹਾਡੇ ਆਪੋ ਆਪਣੇ ਹੁੰਦੇ ਨੇ, ਠੀਕ ਆ। ਕੋਈ ਸਹਿਮਤ ਹੁੰਦੇ ਨੇ, ਕੋਈ ਨਹੀਂ ਵੀ ਸਹਿਮਤ ਹੁੰਦੇ, ਪਰ ਗੁਰੂ ਘਰ ਦੇ ਵਿੱਚ ਜਾਂ ਗੁਰੂ ਘਰ ਦੇ ਅੱਗੇ, ਉਹ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹੋ ਜਿਹੀ ਘਟਨਾ ਦਾ ਕਰਨਾ ਇਹ ਕੋਈ ਚੰਗੀ ਗੱਲ ਨਹੀਂ ਲੱਗਦੀ ਹੈਗੀ, ਠੀਕ ਹੈ ਨਾ। ਸੋ ਕਿਉਂਕਿ ਉਹਦੇ ਨਾਲ ਬਹੁਤ ਸਾਰੇ ਮੁੱਦੇ ਖੜ੍ਹੇ ਹੋ ਜਾਂਦੇ ਆ, ਬਹੁਤ ਸਾਰੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ, ਬਹੁਤ ਸਾਰੇ ਤੱਥ ਆਉਣੇ ਸਾਹਮਣੇ ਸ਼ੁਰੂ ਹੋ ਜਾਂਦੇ ਹੈਗੇ ਆ ਕਿ ਗੁਰੂ ਘਰਾਂ ਦੇ ਵਿੱਚ ਜਾ ਕੇ ਜੇ ਕੋਈ ਸੇਵਾਦਾਰ ਆ ਤਾਂ ਕੀ ਉਹ ਵੀ ਸੁਰੱਖਿਅਤ ਨਹੀਂ ਹੈਗਾ, ਉਹ ਵੀ ਵੀ ਆਈ ਪੀ ਹੋਵੇ। ਸੋ ਇਸ ਕਰਕੇ ਸਾਡੀ ਤੇ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ ਕਿ ਇਹਦੀ ਜਲਦੀ ਤੋਂ ਜਲਦੀ ਜਾਂਚ ਕੀਤੀ ਜਾਵੇ, ਤੱਥ ਸਾਹਮਣੇ ਲਿਆਂਦੇ ਜਾਵੇ ਤੇ ਜਿੰਨੇ ਵੀ ਆ ਸਾਰੇ ਸਤਿਕਾਰਯੋਗ ਹੀ ਹੁੰਦੇ ਨੇ।
ਔਰ ਉਹਨਾਂ ਦਾ ਸੁਰੱਖਿਆ ਘੇਰਾ ਵੀ ਸਭ ਦਾ ਵਧਾਇਆ ਜਾਵੇ। ਠੀਕ ਹੈ ਜੀ। ਬਾਕੀ ਵੋਟਾਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਰਾਜ ਆ ਜਾਂਦੇ ਆ, ਚਲੇ ਜਾਂਦੇ ਹੈਗੇ ਆ। ਸੋ ਸਾਡੀ ਤੇ ਇੰਨੀ ਕੁ ਬੇਨਤੀ ਆ ਕਿ ਪਲੀਜ਼ ਕਿਰਪਾ ਕਰਕੇ ਨਾ ਕਮੈਂਟ ਜਿਹੜੇ ਕਰਦੇ ਆ ਅਸੀਂ, ਉਹ ਬਹੁਤ ਹੀ ਵਿਚਾਰ ਕੇ, ਸੋਚ ਵਿਚਾਰ ਕੇ ਕਰਿਆ ਕਰੋ, ਕਿਉਂਕਿ ਮੈਂ ਦੇਖਿਆ ਆ ਕਿ ਜਦੋਂ ਅਸੀਂ ਕਮੈਂਟ ਕਰਦੇ ਹਾਂ, ਅਸੀਂ ਕੋਈ ਕਮੈਂਟ ਕਰਦੇ, ਦੂਜਾ ਉਹਦੇ ਜਵਾਬ ਵਿੱਚ ਕੁਛ ਕਹਿ ਦਿੰਦਾ, ਤੀਆ ਕੁਛ ਕਹਿ ਦਿੰਦਾ, ਚੌਥਾ ਕੁਛ ਕਹਿ ਦਿੰਦਾ, ਕਮੈਂਟ ਕਮੈਂਟ ਦੀ ਗੇਮ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਹੈਗੀ ਆ। ਸੋ ਇਸ ਕਰਕੇ ਚੰਗੀ ਗੱਲ ਆ, ਥੋੜ੍ਹਾ ਸਰਕਾਰ ਨੂੰ ਵਕਤ ਦਿੱਤਾ ਜਾਵੇ।